ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਘੋਗਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ ਤੇ ਨੇੜੇ ਆ ਗਿਆ ਜੈਤੀਪੁਰ। ਵੱਡੇ ਰੋਡ ਦੇ ਉੱਤੇ ਹੀ ਜੈਤੀਪੁਰ ਆ, ਉੱਥੋਂ ਸੱਜਣੋ ਕੋਈ 3-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਘੋਗਾ ਤੇ ਇਸ ਵੇਲੇ ਉਂਕਾਰ ਸਿੰਘ ਘੋਗੇ ਵਾਲੇ ਕੋਲੇ ਆ। ਪੰਜ ਝੋਟੀਆਂ ਵਿਖਾਵਾਂਗੇ ਸੱਜਣੋ, ਟੌਪ ਦੀਆਂ ਤਕਰੀਬਨ ਹੀ ਝੋਟੀਆਂ ਵੀਰ ਕੋਲੇ ਹੁੰਦੀਆਂ। ਜਿੰਨਾ ਜਿੰਨਾ ਦੁੱਧ ਹੁੰਦਾ ਓਨਾ ਓਨਾ ਦੁੱਧ ਦੱਸਿਆ ਜਾਂਦਾ। ਆ ਜਿਹੜੀ ਸਾਹਮਣੇ ਸਕਰੀਨ ਤੇ ਤੁਹਾਨੂੰ ਮੈਂ ਝੋਟੀ ਵਿਖਾ ਰਿਹਾ ਨਾ ਸੱਜਣੋ, ਮੋਹਰਾ ਨਸਲ ਦੀ ਤੇ ਯਾਰ ਗੱਲਾਂ ਅਗਲੇ ਘਰ ਦੀਆਂ ਹੀ ਆ, ਕਰਮ ਵਾਲੀ ਦੀਆਂ। ਬਹੁਤ ਕੱਦ ਕਾਠ ਤੇ ਬੜਾ ਚੰਗਾ ਦੁੱਧ, ਤਾਜੀ ਸੂਈ ਆ, ਦੰਦਾਂ ਦੇ ਵਿੱਚ ਕੱਟੀ ਆ ਹਜੇ ਸੱਜਣੋ। ਆਜੋ ਲਵਾਂਗੇ ਜਾਣਕਾਰੀ ਭਰਾ ਤੋਂ ਸਾਰੀ, ਕੱਲਾ ਕੱਲਾ ਚਲਾ ਚਲੂ ਕੇ ਵੇਹਣੇ ਆ ਤੇ ਕਰਕੇ ਨਾ ਤਸੱਲੀ ਤੇ ਕਰਿਓ ਖਰੀਦਦਾਰੀ। ਤੁਹਾਡਾ ਧੰਨਵਾਦ। ਆ ਵੀ ਝੋਟੀ ਬਹੁਤ ਸੁਥਰੀ ਆ ਸੱਜਣੋ, ਸਾਰੀ ਜੈਡ ਬਲੈਕ, ਉਹਦੇ ਦੋ ਕੁ ਵਾਲ ਜਿਹੜੇ ਪੂਛ ਦੇ ਵਿੱਚ ਚਿੱਟੇ ਆ। ਆਜੋ ਲਈਏ ਜਾਣਕਾਰੀ ਤੇ ਤੋਰ ਤਾਰ ਕੇ ਵੇਹਣੇ ਆ, ਕਰਦੇ ਆ ਸ਼ੁਰੂਆਤ। ਉਂਕਾਰ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਘਰ ਪਰਿਵਾਰ ਓਕੇ?
ਬਹੁਤ ਵਧੀਆ, ਮਿਹਰ ਹੈ ਜੀ ਮਹਾਰਾਜ ਦੀ।
ਤੇ ਵਪਾਰ ਚੱਲੀ ਜਾਂਦਾ ਫਿਰ ਦਾਰੋਮਦਾਰ?
ਬਹੁਤ ਵਧੀਆ, ਬਹੁਤ ਵਧੀਆ ਜੀ।
ਬਹੁਤ ਵਧੀਆ ਨਾ?
ਬਹੁਤ ਵਧੀਆ, ਆਪਣਾ ਚੈਨਲ ਹੈ, ਉੱਤੇ ਵਿਕੀ ਜਾਂਦਾ ਮਾਲ। ਤੁਹਾਨੂੰ ਥੋੜਾ ਦੂਰ ਪੈ ਜਾਂਦਾ, ਰੋਜ਼ ਆਉਣਾ ਔਖਾ।
ਹਾਂ, ਔਖਾ ਹੋ ਜਾਂਦਾ ਹਨਾ।
ਹਾਂਜੀ, ਉਂਕਾਰ ਘੋਗੇ ਦੇ ਨਾਂ ਤੇ ਹੈ ਚੈਨਲ ਤੇ ਉਂਕਾਰ ਡੇਅਰੀ ਫਾਰਮ ਸ਼ੋਅ ਹੋ ਜਾਂਦਾ, ਉਂਕਾਰ ਘੋਗਾ ਭਰਿਆ YouTube ਤੇ ਨਿਕਲ ਆਉਂਦਾ ਜੀ।
ਤੇ ਹਾਂਜੀ ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ, ਤੁਹਾਨੂੰ ਤਾਂ ਨਹੀਂ ਕੋਈ ਦਿੱਕਤ ਇਹ ਗੱਲ?
ਤੇ ਨਹੀਂ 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 ਨਹੀਂ, ਕੋਈ ਜਮਾ ਹੀ ਨਹੀਂ, ਜਮਾ ਹੀ।
ਗੁੱਸਾ ਤਾਂ ਨਹੀਂ ਕੋਈ? ਕਈ YouTube ਪਰ ਗੁੱਸਾ ਕਰ ਜਾਂਦੇ ਜਾਂ।
ਉਹ ਨਹੀਂ ਵੀਰੇ, ਕੋਈ ਚੱਕਰ ਹੀ ਨਹੀਂ, ਜਮਾ ਹੀ ਨਹੀਂ।
ਠੀਕ ਹੈ, ਠੀਕ ਹੈ।
ਹਰ ਇੱਕ ਦੀ ਆਪਦੀ ਤਕਦੀਰ ਲਿਖੀ ਹੋਈ ਹੈ ਹਨਾ।
ਨਹੀਂ ਨਹੀਂ, ਬਹੁਤ ਵਧੀਆ ਜੀ, ਉੱਤੇ ਵਿਕਿਆ ਮਾਲ, ਵਿਕਿਆ ਆਪਣਾ ਬਹੁਤ।
ਹਾਂ, ਨਹੀਂ ਨਹੀਂ, ਵਧੀਆ ਵੀਡੀਓ ਚੱਲੀਆਂ ਉੱਤੇ।
ਹਾਂਜੀ ਹਾਂਜੀ।
ਤੇ ਉਂਕਾਰ ਵੀਰੇ ਆਪਣਾ ਐਡਰੈਸ
ਐਡਰੈਸ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਉਂਕਾਰ ਸਿੰਘ। ਨੰਬਰ 9779283441, 9779283441।
ਤੇ ਆਹ ਜਿਹੜੀ ਝੋਟੀ ਆਪਾਂ ਇੱਕ ਨੰਬਰ ਤੇ ਸਟਾਰਟ ਕਰਨੀ ਹੈ, ਇਹ ਕਿਹੜਾ ਸੂਆ?
ਇਹ ਬਾਈ ਪਲੂਣ ਸੂਈ ਆ, ਜਮਾ ਤਾਜੀ ਸੂਈ ਆ। ਆ ਕੱਟੀ ਮਗਰ ਆ ਇਹਦੇ, ਮਾਮੂਲੀ ਜੀ ਮਾੜੀ ਮੋਟੀ ਔਲ ਕਰਦੀ ਆ ਤੇ ਜੈਡ ਬਲੈਕ ਆ।
ਠੀਕ ਆ, ਕੱਟੀ ਮਗਰ ਆ, ਪਲੂਣ ਸੂਈ ਆ। ਕਿਆ ਬਾਤ।
ਤੇ ਬਈ ਬੋਲਾ ਹੋਊਗਾ ਇਹਦੇ ਕੋਲ 8 ਕਿਲੋ ਦੇ ਕਰੀਬ, 8 ਵਜੇ 9 ਵਜੇ ਤੇ ਦੋ ਦੰਦ ਆ ਪਿਓਰ।
ਠੀਕ ਆ, ਦੰਦਾਂ 'ਚ ਵੇਖੀ
ਬਈ, ਗਰੰਟੀ ਆ ਆਪਣੀ।
ਵੀ
ਚਾਰ ਦੰਦ ਹੋਵੇ ਫੁੱਲ ਗਰੰਟੀ ਆ। ਥੋੜਾ ਮੂੰਹ ਔਖਾ ਫੜਾਉਂਦੀ ਆ, ਗਰੰਟੀ ਦੋ ਦੰਦ ਦੀ।
ਦੋ ਦੰਦ ਆ। ਕਿਆ ਬਾਤ।
ਕਹੇ ਪੱਟ ਦਈਏ?
ਨਹੀਂ ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ।
ਗਰੰਟੀ ਆ ਦੋ ਦੰਦ ਦੀ।
ਬਸ ਠੀਕ ਆ। ਲਓ ਵੀ ਸੱਜਣੋ, ਮਗਰ ਵੀ ਕੱਟੀ, ਦੋ ਦੰਦ ਝੋਟੀ ਸੂਈ ਆ ਤੇ ਕੀ ਕਹਿਣੇ ਆ ਯਾਰ। ਵੇਖਿਓ ਹੁਸਨ ਝੋਟੀ ਦਾ ਤੇ ਰੋਬ ਰਾਬ।
ਬਈ ਕੱਟੀਆਂ ਆਪਣੇ ਕੋਲ ਸਾਰੀਆਂ ਸਿਰਾ ਵਾ।
ਵਾਕਈ ਵੇਖੋ ਲੇਵਾ ਭਾਂਡਾ ਸੱਜਣੋ, ਕਿਆ ਬਾਤ ਆ। ਓਮਕਾਰ, ਬਹੁਤ ਚੰਗੀ ਕੱਟੀ, ਚੰਗਾ ਦੁੱਧ ਪਾਊਗੀ ਹਨਾ।
ਜੈਡ ਬਲੈਕ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਈ। ਆਪਣੇ ਕੋਲ ਇੱਕ ਤੋਂ ਇੱਕ ਤੂੰ ਕਹੇਗਾ ਦੂਜੀ ਜ਼ਿਆਦਾ ਚੰਗੀ ਆ ਗਈ, ਸਾਰੀਆਂ ਚੰਗੀਆਂ ਬਈ।
ਹਾਂ, ਵਾਕਿਆ ਹੀ ਕੋਈ ਸ਼ੱਕ ਨਹੀਂ। ਲਓ ਵੀ ਸੱਜਣੋ, ਵਿਰਲਾਂ ਵੁਰਲਾਂ ਚੈੱਕ ਕਰਿਓ ਥਣਾਂ ਦੀਆਂ, ਥਣ ਦਾ ਸਾਈਜ਼ ਕਿੰਨਾ ਸੋਹਣਾ। ਤੇ ਬਾਕੀ ਛੋਟੀ ਉਮਰ ਦੇ ਵਿੱਚ ਸੂਈ ਕੱਟੀ ਯਾਰ, ਪਰ ਸਾਂਭਣ ਵਾਲੇ ਨੇ ਵੀ ਸੱਜਣੋ ਕੋਈ ਕਸਰ ਨਹੀਂ ਛੱਡੀ, ਪੂਰੀ ਸੰਭਾਈ ਕੀਤੀ ਆ ਕੱਟੀ ਦੀ।
ਜੈਡ ਬਲੈਕ ਬਈ।
ਸਾਰੀ ਜੈਡ ਬਲੈਕ ਆ, ਕੋਈ ਇੱਕ ਵਾਲ ਨਹੀਂ।
ਥਣ ਥੁਣਾਂ ਦੀ ਵਿਰਲ ਬਹੁਤ ਆ, ਬਹੁਤ ਜ਼ਿਆਦਾ ਕੱਟੀ ਚੰਗੀ ਆ, ਜ਼ਿਆਦਾ ਚੰਗੀ, ਜ਼ਿਆਦਾ ਚੰਗੀ ਬਈ।
ਵਿਰਲ ਬਹੁਤ ਆ, ਨਾੜਾਂ ਨੂੜਾਂ ਲੇਵੇ ਤੇ ਹਨਾ, ਜ਼ਿਆਦਾ ਚੰਗੀ ਆ।
ਆਹ ਦੇਖ। ਹਾਂਜੀ
ਇੱਥੋਂ ਕਰਿਓ ਚੈੱਕ ਸੱਜਣੋ, ਥੋੜੀ ਡਰਦੀ ਆ ਕੈਮਰੇ ਤੋਂ। ਵੇਖੋ ਥਣ ਲੇਵੇ ਦੀ ਕੁਆਲਿਟੀ ਨਾ ਆ, ਗਾੜੀ ਵੀ ਚੰਗੀ ਹੋਊਗੀ।
ਹਾਂਜੀ ਹਾਂਜੀ।
ਤੇ ਰੇਟ ਇਹਦਾ ਓਂਕਾਰ ਵੀਰੇ ਕੀ ਰਹੂਗਾ ਕਰਮ ਵਾਲੀ ਦਾ?
ਰੇਟ ਸੰਧੂ ਸਾਹਿਬ ਅਸੀਂ ਦੇਸੀਆਂ ਵਾਲਾ ਹੀ ਕਰਦੇ ਆ। ਕੱਟੀ ਆ ਉਧਰ ਦੀ ਜ਼ਿਆਦਾ ਚੰਗੀ, ਰੇਟ ਜਮਾਂ ਛੋਟਾ ਜਿਹਾ।
ਅੱਛਾ, ਕਿੰਨੇ ਦੀ ਵੀਰੇ?
ਹਾਂਜੀ। ਕੱਟੀ ਤਾਂ ਹੈਗੀ 1.15 ਦੀ, 1.20 ਦੀ, 1.5 ਦੀ ਜੈਸ ਨੋ ਆ।
ਠੀਕ ਆ। ਹਾਂ, 1,05,000 ਦੀ ਜੱਸ ਨੂੰ ਆ।
ਹਾਂ
ਐ ਨੂੰ ਕਰਦੇ ਮਾੜੀ ਜੀ। ਲਓ ਵੀ ਸੱਜਣੋ, ਥੋੜੀ ਡਰਦੀ ਆ ਵੀ ਪਤਾ ਨਹੀਂ ਮੈਨੂੰ ਕੀ ਕਹਿਣ ਲੱਗੇ, ਤੇ ਬਾਕੀ ਕੋਈ ਓੜਾ ਬੰਨਾ ਨਹੀਂ। ਵੇਖੋ, 1,05,000 ਰੁਪਈਆ ਰੇਟ, ਮਗਰ ਵੀ ਇਹਦੇ ਕੱਟੀ, ਆਪ ਵੀ ਕੱਟੀ ਤੇ ਮਗਰ ਵੀ ਕੱਟੀ।
ਕੱਟੀ ਆ ਜੀ, ਥੋੜੀ ਮਾੜੀ ਮੂੰਹ ਜੀ ਔਲ ਕਰਦੀ ਮੂੰਹ ਦੀ।
ਉਹਦਾ ਨੇ ਹੋ ਜਾਣਾ ਸੈੱਟ, ਕੋਈ ਚੱਕਰ ਨਹੀਂ, ਇੱਕ ਅੱਧਾ ਦਿਨ ਹੀ ਕਰੂਗੀ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਆਹ ਝੋਟੀ ਵਿਖਾ ਦਈਏ,
ਬਈ ਇਹ ਵੀ ਪਿਓਰ ਦੋ ਦੰਦ ਦੋਂਦੀ ਇਹ।
ਇਹ ਵੀ ਦੋਂਦੀ, ਇਹ ਵੀ ਤਾਜੀ ਸੂਈ ਨਾ।
ਹਾਂ ਇਹ ਬਈ ਤੈਨੂੰ ਖੋਲਿਆਂ ਦਾ ਭੁਲੇਖਾ ਪਾਊ ਜਿੱਡਾ ਇਹਦਾ ਕੱਦ ਕਾਠ ਆ।
ਵਾਕਿਆ ਹੀ ਬੜਾ
ਤਾਜੀ ਸੂਈ ਆ, ਦੁੱਧ ਇਹਦੇ ਕੋਲ ਹੋਊਗਾ 9-10 ਕਿਲੋ ਤਿਆਰ।
9-10 ਕਿਲੋ, ਜਾਤ ਬਰੀਡ ਬਹੁਤ ਆ ਹਨਾ।
ਹਾਂ ਯਾਦ ਬਰੀਡ ਬਈ। ਇਹਦਾ ਤਾਂ ਮੂੰਹ ਵੀ ਤੈਨੂੰ ਪੱਟ ਕੇ ਦਿਖਾ ਦੇ, ਮੂੰਹ ਉਹ ਵੀ ਫੜਾਉਂਦੇ ਚੌਗੀ ਹੋਵੇ ਤਾਂ ਬੰਦੇ ਨੂੰ
ਵਾਕਿਆ ਹੀ ਸੱਜਣੋ, ਐਨ ਮੈਂ ਨਾ ਸ਼ੀਸ਼ਾ ਸਾਹਮਣੇ ਕਰਤਾ ਆਪਾਂ।
ਆ ਦਿਖਾ, ਚੰਗੀ ਤਰ੍ਹਾਂ ਦਿਖਾ। ਪਿਓਰ ਦੋ ਦੰਦ ਆ
ਵਾਕਿਆ ਹੀ ਐ ਨੂੰ ਲੈ ਚੱਲ। ਵੇਖੋ ਸੱਜਣੋ, ਤੇ ਬੱਚਾ ਇਹਦੇ ਕੋਲੇ ਓਮਕਾਰ ਵੀਰੇ,
ਬਈ। ਇਹਦਾ ਕੱਟਾ ਉਹ ਬੱਚਾ ਬਈ, ਜਿੱਥੇ ਮਰਜ਼ੀ ਖੁੱਲੀ ਛੱਡ ਕੇ ਝੋਲਾ।
ਚੋਣ ਚਾਣ ਨੂੰ ਓਕੇ ਰਿਪੋਰਟ।
ਕੱਟੀ ਦੇਖ ਤੈਨੂੰ ਚੌਥੇ ਸੂਏ ਵਾਲੀ ਮੈਂਹ ਦਾ ਭੁਲੇਖਾ ਪਾਊ ਕੱਦ ਕਾਠ ਚ।
ਕਿਆ ਬਾਤ, ਬੜਾ ਕੱਦ ਕਾਠ ਹਨਾ।
ਤੇ ਦੋ ਦੰਦ ਕੱਟੀ ਆ ਪਿਓਰ। ਇਹ ਤੇ ਬਈ ਕਰਮ ਵਾਲੀ ਡਰੇ ਨਾ, ਇਹ ਤਾਂ ਇਦਾਂ ਹੀ ਨਹੀਂ ਹਿੱਲਦੀ, ਇਦਾਂ ਆ ਦੇ।
ਲਿਆ
ਬਹੁਤ ਜ਼ਿਆਦਾ ਠੰਡੀ, ਹੱਦੋਂ ਜ਼ਿਆਦਾ।
ਠੀਕ ਆ, ਜਾਤ ਬਾਹਲੀ ਆ।
ਹਾਂ ਜਾਤ ਕੁਆਲਿਟੀ ਬਹੁਤ ਹੈ।
ਇਹਦੇ ਥਣ ਤੇ ਵੱਜਿਆ ਕੁਛ?
ਨਹੀਂ ਬਈ, ਮਾੜਾ ਮੋਟਾ ਬੱਚੇ ਦੇ ਦੰਦ ਦੁੰਦ ਲੱਗਿਆ।
ਓਕੇ, ਚੋਣ ਚਾਨ ਨੂੰ ਤਾਂ ਓਕੇ ਆ ਨਾ?
ਚੋਣ ਨੂੰ ਬਈ ਫੁੱਲ ਗਾਰੰਟੀ ਬਈ ਆਪਣੀ।
ਠੀਕ ਆ, ਬੱਚਾ ਕੱਟਾ?
ਕੋਈ ਕੱਟਾ ਮਗਰ ਆਨਲਾਈਨ ਕੋਈ ਮੰਗਾ ਲੇ, ਜੇ ਕੋਈ ਲੱਤ ਤੋਂ ਲੱਤ ਪੁੱਟ ਜੇ, ਕੋਈ ਛੇ ਮੰਜੇ ਕੁਛ ਹੋ ਜੇ, ਆਪਣੀ ਗਾਰੰਟੀ ਹੈ ਬਈ।
ਠੀਕ ਆ।
ਆਪਾਂ ਤਸੱਲੀ ਕਰਕੇ ਲਈਏ।
ਤੇ ਰੇਟ ਇਹਦਾ?
ਦਿਖਾ ਬਈ, ਹਲੇ ਟਾਈਮ ਦਿਖਾ ਦੇ ਕੀ ਹੋਇਆ।
ਟਾਈਮ ਤਾਂ ਹਜੇ ਕੁਛ ਵੀ ਨਹੀਂ ਹੋਇਆ, 10 ਵਜੇ, 10:30, 11 ਵੱਜ ਗਿਆ ਸੱਜਣੋ, ਸੌਰੀ।
ਹਾਂ ਤੇ ਬਈ ਚੈੱਕ ਕਰ ਲੈ, 7 ਵਜੇ ਦੀ ਚਵਾਈ ਮੇਰੀ।
7 ਵਜੇ ਦੀ ਚਵਾਈ ਆ, ਵੀਰ ਦੇ ਕੈਮਰੇ ਲੱਗੇ ਆ ਸੱਜਣੋ, ਤੇ ਹਜੇ 11 ਵਜੇ ਆ, ਉਸ ਹਿਸਾਬ ਨਾਲ ਇਹਦੇ ਥਣ ਲੇਵੇ ਦੀ ਕੁਆਲਿਟੀ ਤੋਂ ਗੈਸ ਲਾ ਲਿਓ।
ਹਾਂ, ਇਸ ਗੱਲ ਦੀ ਆਪਣੀ ਗਾਰੰਟੀ ਹੈ
ਦੇਖੋ ਥਣਾਂ ਦਾ ਆਪਸੀ ਗੈਪ ਦੂਰੀ, ਹਾਂ ਹੈਗੀ ਹਜੇ, ਕੋਈ ਸ਼ੱਕ ਨਹੀਂ।
ਬਈ। ਭਾਲਿਆ ਹਲੇ ਬਈ, ਸਿੰਗ ਦੀ ਕੁਆਲਿਟੀ ਬਹੁਤ ਜ਼ਿਆਦਾ ਕੱਟੀ ਚੰਗੀ ਆ ਬਈ।
ਰੇਟ ਇਹਦਾ ਫਿਰ?
ਰੇਟ ਸੰਧੂ ਸਾਹਿਬ ਪਿਛਲੇ ਬਾਜ਼ਾਰ ਤੇ ਕੱਟੀ ਸੀ 40 ਦੀ ਹੈਗੀ ਸੀ ਨਾ, ਆਪਾਂ ਜਾਇਜ਼ ਕੀਮਤ ਤੇ ਦੇ ਦਿੰਦੇ ਆ 1,15,000,
ਠੀਕ ਆ, ਹਾਂ, 1,15,000।
ਜ਼ਿਆਦਾ ਤਾਂ ਨਹੀਂ।
ਬਾਕੀ ਤਾਂ ਹੁਣ ਭੈਣਾਂ ਭਰਾ ਦੱਸਣਗੇ ਕਿ ਨਹੀਂ,
ਇਹ ਤਾਂ ਗੱਲ ਬਈ ਸੰਧੂ ਸਾਹਿਬ ਪੱਕੀ ਆ।
ਹਨਾ?
ਹਾਂ,
ਜਿਹਨੇ ਪੈਸੇ ਕੱਢਣੇ ਜੇਬ ਚੋਂ ਦੱਸੂ। ਇੱਕ ਆ ਅੱਗੇ ਹੋਰ ਲੈ ਆਇਆ, ਬੜੇ ਵੱਡੇ ਕੱਦ ਕਾਠ ਦੀ, ਇਹਦਾ ਕੀ ਹਿਸਾਬ ਕਿਤਾਬ ਹੈ? ਇਹਦਾ ਕੈਮਰੇ 'ਚ ਵੀ ਨਹੀਂ ਪੂਰੀ ਆਉਂਦੀ।
ਚਾਰ ਦੰਦ ਆ।
ਚੌਕੀ ਮੂੰਹੋਂ, ਕਿਆ ਬਾਤ, ਆਉਂਦੇ ਸੂਏ ਨੂੰ ਬੜੀ ਤਗੜੀ ਮੈਂਹ ਹੋ ਜੂ।
ਹਾਂ, 13 ਕਿਲੋ ਦੁੱਧ ਹੋਊਗਾ ਕੰਡੇ ਦੇ, ਕੋਈ ਰੱਖ ਕੇ ਲੈ ਜੇ, ਕੰਡੇ ਵਾਲਾ ਦੁੱਧ ਬਈ ਆ। ਜੈਡ ਬਲੈਕ ਆ, ਇਹਦੇ ਮਗਰ ਕੱਟੀ ਇਹਦੇ ਨਾਲੋਂ ਵੀ ਚੰਗੀ, ਦੇਖ ਲੈ।
13 ਕਿਲੋ, ਵਾਕਈ ਕੋਈ ਸ਼ੱਕ ਨਹੀਂ।
ਕੱਟੀ ਦਾ ਇੱਕ ਵਾਲ ਨੇ ਚਿੱਟਾ, ਕੱਟੀ ਵੀ ਬਈ ਆਪਾਂ ਦਿਖਾ ਦਿੰਦੇ। ਚੋਣ ਚਾਣ ਇੱਕ ਨੰਬਰ, ਬਹੁਤ ਜ਼ਿਆਦਾ ਚੰਗੀ ਮੈਂ ਦੇਖ।
ਬੜੀ ਯਾਰ ਕਿਸੇ ਨੇ ਸਾਂਭੀ ਆ ਵੀਰੇ ਯਾਰ, ਕਿਆ ਬਾਤਾਂ ਕਹਿ ਸਕਦੇ ਆ ਸੱਜਣੋ, ਕੋਈ ਦੋ ਰਾਇ ਨਹੀਂ।
ਹਾਂ,
ਮੂੰਹੋਂ ਚੌਗੀ ਐਡੀ ਮੈਂਹ ਕਰਨੀ ਕਿਤੇ ਸੌਖੀ ਗੱਲ ਨਹੀਂ ਗੀ। ਵੇਖੋ ਪਲੂਣ ਝੋਟੀ, ਕਿਆ ਬਾਤਾਂ ਯਾਰ।
ਲੂਣ ਝੋਟੀ ਆ ਬਈ।
ਜਿੰਨੇ ਕ ਪੈਸੇ ਤੂੰ ਮੰਗਦੇ ਆ ਆਪਾਂ ਉਸ ਹਿਸਾਬ ਨਾਲ ਤੇ ਇੱਥੇ ਖਰਚਾ ਹੀ ਆ ਜਾਂਦਾ ਤਿਆਰ ਕਰਨ ਤੇ।
ਬਈ ਕੱਟੀ ਕਿਸੇ ਚੰਗੇ ਅੱਡੇ ਤੇ ਖੜੀ ਹੋਵੇ ਨਾ ਤੇ 2.5 ਲੱਖ ਦੀ ਆ, 3 ਲੱਖ ਦੀ
ਵਾਕਿਆ ਯਾਰ ਕੋਈ ਸ਼ੱਕ ਨਹੀਂ,
ਲੋਕ ਵੇਚਦੇ ਵੀ ਆ। ਦਿਖਾ ਲੈ
ਕਿਆ ਬਾਤ ਆ ਯਾਰ। ਜਿਉਂਦੀ ਰਵੇ ਕਰਮਾਂ ਵਾਲੀ, ਕਿਹੜੇ ਘਰੇ ਜਾਂਦੀ ਆ।
ਬਈ ਸਿਰਾ ਚੀਜ਼ ਇਹ ਸੰਧੂ ਸਾਹਿਬ ਚੀਜ਼ ਮਿਲਦੀ ਨਹੀਂ ਆ, ਪੈਸੇ ਨਾਲ ਨਹੀਂ ਮਿਲਦੀ।
ਵੇਖੋ ਸੱਜਣੋ, ਨਹੀਂ ਮਿਲਦੀ ਪੈਸੇ ਜੇਬ 'ਚ ਪਾ ਕੇ ਵੀ ਨਹੀਂ ਮਿਲਣੀ, ਤੇ ਜਿਹਨੇ ਤਿਆਰ ਕੀਤੀ ਉਹਨੇ ਵੀ ਘਰ ਖਵਾਇਆ।
ਬਾਕੀ ਬਈ ਇਹ ਸੰਧੂ ਸਾਹਿਬ ਕੱਲ 8 ਵਜੇ ਸ਼ਾਮ ਨੂੰ ਤੁਹਾਡੇ ਕੋਲ ਹਾਂ ਆਪਾਂ ਤਾਂ ਬਈ ਬਹੁਤ ਫੇਰ ਕੇ 100 ਮਹੀਂ ਵੇਖ ਕੇ ਤੇ ਵਿੱਚੋਂ ਦੋ ਸਿਲੈਕਟ ਕਰਦੇ ਆ।
ਵਾਕਿਆ ਹੀ ਸਹੀ ਗੱਲ ਆ।
ਆਪਾਂ ਨਗਦ ਰੁਪਈਏ ਦੇ ਕੇ ਮਾਲ ਲੈਣਾ, ਇਹ ਨਹੀਂ ਵੀ ਆਪਾਂ ਸਾਰੀ ਜਿਹੜੀ ਆ ਗਈ ਉਹ ਲੈ ਲੈਣੀ ਹੈ।
ਚੱਲ ਪੁੱਤ, ਵਾਕਿਆ ਯਾਰ ਬਹੁਤ ਕੁਆਲਿਟੀ ਆ ਓਮਕਾਰ ਵੀਰੇ, ਕੋਈ ਸ਼ੱਕ ਨਹੀਂ। ਹੁਣ ਦੁੱਧ 13 ਕਿਲੋ ਕੰਡੇ ਵਾਲਾ।
ਕੰਡੇ ਵਾਲਾ ਸੰਧੂ ਸਾਹਿਬ 13 ਕਿਲੋ ਕੋਈ ਜੋਖ ਕੇ ਲੈ ਜੇ, ਇਹਦੀ ਕੱਟੀ ਮਾੜੀ ਦਿਖਾ ਲੈ।
ਦਿਨ ਕਿੰਨੇ ਹੋ ਗਏ ਸੂਈ ਨੂੰ?
ਆਹ ਦੇਖ ਕੱਟੀ ਬਈ ਇਹਦੀ,
ਵੇਖੋ ਸੱਜਣੋ, ਐਸ ਸਾਈਡ ਤੋਂ ਕਰ ਲਓ ਚੈੱਕ।
ਕੱਟੀ ਸੰਧੂ ਸਾਹਿਬ ਇਹਦੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਆ,
ਆਹ ਦਿਖਾ ਲਓ ਕੱਟੀ, ਜੈਡ ਬਲੈਕ ਹੀ ਕੱਟੀ ਆ।
ਕੱਟੀ ਬੜੀ ਚੰਗੀ ਤਗੜੀ ਆ। ਕਿੰਨੇ ਕੁ ਦਿਨਾਂ ਦੀ ਮੰਨ ਲਏ ਅਗਲਾ?
ਬਈ ਮੈਲੇ ਤੇ ਚੱਲਣ ਡਈ ਆ।
15 ਦਿਨ ਹੋ ਗਏ, 16।
ਹਾਂ, 15 ਦਿਨ ਹੋ ਗਏ। ਬਸ ਦੁੱਧ ਕੱਟੀ 15 ਕਿਲੋ ਪਾਜੂਗੀ ਪਲੂਣੀ।
ਕੱਟੀ ਵੀ ਬੜਾ ਕੱਦ ਕਰੂਗੀ ਓਮਕਾਰ, ਮੈਂਹ ਵਾਂਗੂ ਹੀ ਹਨਾ।
ਹਾਂ, ਕੱਟੀ ਦਾ ਬਈ, ਕੱਟੀ ਦਾ ਇੱਕ ਵਾਲੀ ਨਹੀਂ ਚਿੱਟਾ ਸਾਰੇ ਸਰੀਰ ਤੇ। ਆ ਦਿਖਾ, ਦਿਖਾ ਇਹਦਾ ਮੂੰਹ, ਬਹੁਤ ਜ਼ਿਆਦਾ ਕੱਟੀ ਦੀ ਕੁਆਲਿਟੀ ਹੈ।
ਕਿਆ ਬਾਤ, ਵਾਕਈ ਕੋਈ ਸ਼ੱਕ ਨਹੀਂ।
ਚੰਗੇ ਜਿਹੇ ਸੀਮਨ ਦੀ ਆ।
ਹਾਂ,
ਆਪਾਂ ਤੇ ਬਈ ਨਾ ਪੁੱਛਦੇ ਆ, ਕੋਈ ਚੰਗੇ ਦੀ ਕਹਿੰਦੇ ਸੀ, ਆਪਾਂ ਨਹੀਂ ਕਹਿਣਾ ਕਿਉਂਕਿ ਆਪਾਂ ਕਿਹੜਾ ਹੱਥੀਂ ਲਵਾਇਆ।
ਨਾਲੇ ਐ ਨਾ ਮੱਝ ਆਪ ਬਹੁਤ ਵੱਡੀ ਆ। ਤੇ ਉਹਦਾ ਰੇਟ ਫਿਰ ਸ਼ਾਹ ਜੀ?
ਸੰਧੂ ਸਾਹਿਬ, ਮੈਂ ਤੇ 2.5 ਲੱਖ ਦੀ,
ਠੀਕ ਆ,
ਤੁਸੀਂ ਵੀ ਰੋਜ਼ ਫਿਰਦੇ ਜੋ ਜਾਂਦੇ ਜੋ, ਇਹੋ ਜਿਹੀ ਮੈਂਹ 2.5 ਲੱਖ ਦੀ ਲੋਕ ਵੇਚਦੇ ਆ, ਆਪਾਂ 1.5 ਦੀ ਦੇ ਦਈਏ।
ਹਾਂਜੀ ਠੀਕ ਆ। 1.5 ਲੱਖ ਦੀ ਉਹਦੇ ਚੋਂ
ਹਾਂ, ਜੋ ਤੂੰ ਕਵੇ ਉਹ ਕਰਦਾ ਫਿਰ।
1.40 ਦੀ ਦੇ ਦਈਏ।
1.30 ਦੀ ਸੰਧੂ ਸਾਹਿਬ ਫਿਕਸ ਰੇਟ ਦਾ
1,30,000 ਦਾ ਫਿਕਸ ਹੀ ਰੇਟ।
ਦੱਸ ਦੇ ਹੁਣ ਜਮਾਂ ਨਜਾਇਜ਼ ਤੇ ਨਹੀਂ।
ਨਹੀਂ, ਜਾਇਜ਼ ਆ, ਜਾਇਜ਼ ਆ, ਕੋਈ ਸ਼ੱਕ ਨਹੀਂ। ਬਹੁਤ ਟੌਪ ਦੀ ਝੋਟੀ ਆ ਸੱਜਣੋ, ਹੋ ਸਕਦਾ ਤੁਹਾਨੂੰ ਕੈਮਰੇ ਦੇ ਵਿੱਚ ਇਹ ਘੱਟ ਦਿੱਖ ਦੇਵੇ ਤੇ ਪਰ ਜਦੋਂ ਆ ਕੇ ਕੋਲੇ ਵੇਖੋਗੇ ਨਾ ਤੁਹਾਡੀ ਰੂਹ ਖੁਸ਼ ਕਰੂਗੀ, ਕਿਉਂਕਿ ਹਜੇ ਸੱਜਣੋ ਉਮਰ ਵੀ ਚੌਗੀ ਆ ਤੇ ਬਹੁਤ ਤਗੜੀ ਮੈਂਹ ਆਉਂਦੇ ਸੂਏ ਨੂੰ।
ਕਿੱਡੀ
ਨਾਲੇ ਦੁੱਧ ਪੀਓ ਤੇ ਨਾਲੇ 2.5 ਲੱਖ ਦੀ ਮੈਂਹ ਘਰੇ ਤਿਆਰ ਹੋ ਜਾਣੀ ਹੈ, ਹਨਾ।
ਹਾਂ, ਬਹੁਤ ਜ਼ਿਆਦਾ ਚੰਗੀ, ਨਾਲ ਬੱਚਾ ਮਗਰ ਬਹੁਤ ਚੰਗਾ।
ਮਗਰ ਕੱਟੀ। ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ ਆ?
ਇਹਦੇ ਥੱਲੇ ਸੰਧੂ ਸਾਹਿਬ 10 ਕਿਲੋ ਨੈਟ ਦੁੱਧ ਤਿਆਰ ਹੋਊਗਾ, 10 ਤੋਂ ਪਲੱਸ ਹੋਊਗਾ।
ਠੀਕ ਆ।
ਬੱਚਾ ਇਹਦਾ ਮਰ ਗਿਆ।
ਅੱਛਾ, ਬੱਚਾ ਇਹਦਾ ਮਰ ਗਿਆ, ਦੁੱਧ 10 ਕਿਲੋ ਆ।
ਹਾਂਜੀ ਹਾਂਜੀ।
ਸੂਈ ਕਿੰਨੇ ਚਿਰ ਦੀ ਸੀ?
ਸੂਈ ਬਈ ਸੰਧੂ ਸਾਹਿਬ 20 ਕੁ ਦਿਨ ਦੀ ਹੈਗੀ ਹੈ, ਗਰੰਟੀ ਨਾਲ।
20 ਦਿਨ ਦੀ ਸੂਈ ਆ।
ਹਾਂ,
ਤੇ ਮਿਲਦੀ ਹੁਣ ਓਮਕਾਰ ਵੀਰੇ
ਮਿਲਦੀ ਸੰਧੂ ਸਾਹਿਬ ਭਾੜਾ ਸੁੱਟ ਲਾ ਚੋਲਾ
ਪੂਰੀ ਮਿੱਠੀ ਆ।
ਬਈ, ਹੁਣੇ ਗਏ ਹੁਣੇ ਚੋਕਰ ਸੁੱਟ ਕੇ ਤੈਨੂੰ ਦਿਖਾ ਦੇਣਾ, ਮਾੜਾ ਜਿਹਾ ਬੰਦ ਕਰਦਾ।
ਅੱਛਾ, ਇੰਨੀ ਜੈਲੀ ਆ।
ਪਿਆਰੀ ਬਹੁਤ
ਵੇਖੋ ਸੱਜਣੋ, ਕੁਆਲਿਟੀ ਜਿੰਨੀ ਮੈਂਹ ਦੀ ਦੁੱਧ ਵਾਲੀ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਥਣ ਕੰਮ ਦਾ ਲੱਗਾ, ਸਿਰ ਮੂੰਹ ਨਵਾਂ। ਸੂਆ ਦੂਜਾ ਹੋਊ ਹਨਾ? ਸੂਆ ਦੂਜਾ ਓਮਕਾਰ? ਸੂਆ ਝੋਟੀ ਆਪਣੀ ਇਹ ਦੂਜਾ। ਅੱਛਾ, ਪਹਿਲਣੀ ਹੈ ਵੀ। ਠੀਕ ਹੈ ਜੀ।
ਇੱਕ ਜਿਹੜੀ ਕਮੀ ਆ ਨਾ ਜਿਹਦਾ ਕਰਕੇ ਭਾੜਾ ਪਾਇਆ, ਇੱਧਰ ਆਇਓ ਮਾੜਾ ਜਿਹਾ।
ਹਾਂ,
ਇਹ ਆਹ ਸਰੂ ਇਹਦਾ ਬਾਈ ਸਿੰਘ, ਆਹ ਦਿਖਾਓ।
ਅੱਛਾ ਠੀਕ ਆ।
ਆਪਾਂ ਕਈ ਨਾ ਗਲਤ ਕੰਮ ਕੀਤਾ, ਆਹ ਸਰੂ ਚੱਲਦਾ, ਦਿਖਾ ਦੇ ਨੇੜੇ।
ਵੀ ਨਾਲ ਮੇਰੂ ਆ, ਵਾਕਈ ਦਿਖਾਤਾ, ਕੋਈ ਚੱਕਰ ਨਹੀਂ।
ਹਾਂ, ਦਿਖਾ ਦੇ, ਆਹ ਦਿਖਾ ਦੇ, ਆਹ ਮਾੜਾ ਜਿਹਾ ਨੇੜੇ ਕਰ ਦੇ।
ਨਹੀਂ ਠੀਕ ਆ। ਤੇ ਕਰਤਾ ਕਰਤਾ ਪੂਰਾ ਨਜ਼ਰ ਆਈ ਜਾਂਦਾ।
ਆਹ ਹਾਂ, ਆਹ ਦੇਖ ਲੈ ਬਾਈ, ਐ ਆਪਾਂ ਕੱਲ ਨੂੰ ਨਹੀਂ ਉਲਾਮਾ ਲੈਣਾ। ਆਹ ਬਈ ਚੱਲਦਾ।
ਨਹੀਂ ਠੀਕ। ਤੇ ਬਾਕੀ ਚੋਵੋ ਜਦੋਂ,
ਬਾਕੀ ਤੇ ਬਈ ਆਹ ਦੇਖ, ਮੈਂ ਦਿਹਾੜੀ 10 ਵਾਰ ਚੋਇਆ।
ਕਿਆ ਬਾਤ ਹੈ ਯਾਰ, ਘਰੇ ਦੁੱਧ ਪੀਣ ਵਾਲੇ ਨੂੰ ਤਾਂ ਕੋਈ ਮਾੜੀ ਨਹੀਂ ਸ਼ਾਹ,
ਹਾਂ, ਪਰ ਮਾੜਾ ਜਿਹਾ ਸਰੂ ਚੱਲਦਾ ਹੈ।
ਕੋਈ ਚੱਕਰ ਹੀ ਨਹੀਂ ਇਹਦਾ ਕੀ ਆ।
ਹਾਂ, ਬਾਲਟੀ 'ਚ ਦਿਖਾ ਲੈਣਾ ਆਪਣਾ ਬਈ ਫਰਜ਼ ਆ।
ਬਾਲਟੀ 'ਚ ਹੀ ਆਊ। ਨਹੀਂ ਦੱਸਣਾ ਚਾਹੀਦਾ, ਇੱਥੋਂ ਆ ਕੇ ਕੋਈ ਕਵੇ ਤੇ ਫਿਰ ਸਵਾਦ ਨਹੀਂ। ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਬਸ ਬਸ ਸੰਧੂ ਸਾਹਿਬ, ਝੋਟੀ ਬਹੁਤ ਜ਼ਿਆਦਾ ਚੰਗੀ ਹੈ, ਚੰਗੇ ਦੁੱਧ ਵਾਲੀ ਆ।
ਹਾਂ, ਚੰਗੇ ਦੁੱਧ ਵਾਲੀ, ਕੋਈ ਸ਼ੱਕ ਨਹੀਂ।
ਕੱਟੀ ਤੇ ਹੈਗੀ ਇੱਕ 10 15 ਦੀ।
ਹਾਂਜੀ।
ਬਾਕੀ ਸੀਲ ਠੰਡੀ ਤੂੰ ਦੇਖ ਹੀ ਲਈ ਆ।
ਵਾਕਈ ਲੱਤ ਮਾਰਨ ਦਾ ਤਾਂ ਪਤਾ ਵੀ ਨਹੀਂ ਵਿਚਾਰੀ ਨੂੰ।
ਹਾਂ, ਜੈਸ ਨੋ ਹੀ ਆ ਬਈ 85 ਦੀ।
80 ਤੇ 5 ਹੈ।
ਹਾਂ, ਬਸ ਬਈ ਹੋ ਗਿਆ ਜਮਾਂ।
ਉਹਦੇ ਚੋਂ ਪਿਆਰ ਮੁਹੱਬਤ ਹੋ ਜੂ? ਜਮਾ ਹੀ ਨਹੀਂ। ਅੱਛਾ, ਬਾਹਲਾ ਕੱਬਾ ਇਹ, ਕੀ ਕਰੀਏ। ਲਓ ਵੀ ਸੱਜਣੋ, ਝੋਟੀ ਬਹੁਤ ਚੰਗੀ ਆ, 85,000 ਦੀ। ਜੇ ਬੱਚਾ ਹੁੰਦਾ ਤਾਂ ਬਾਈ ਫੇਰ ਕਿੰਨੇ ਦੀ ਦਿੰਦਾ?
ਫਿਰ ਤਾਂ ਬਈ
ਨੇੜੇ ਜਾ ਵੜਨੀ ਸੀ ਹਨਾ ਪੂਰੀ ਦੇ।
ਬਈ ਸੰਧੂ ਸਾਹਿਬ, ਕੀ ਤੈਨੂੰ ਦੱਸਾਂ, ਆ ਤੇ ਆ ਮੈਂ ਆਪਾਂ ਜਲੰਧਰੋਂ ਲਈਆਂ ਵਾ।
ਹਾਂ, ਠੀਕ ਆ। ਆਉਣ ਨੂੰ ਕਰੀ ਮਾੜੀ ਜੀ।
1 ਲੱਖ ਤੇ 32-32 ਹਜ਼ਾਰ ਦੀਆਂ ਮੱਝਾਂ ਲੈ ਕੇ ਆਇਆ ਬੰਦਾ, ਡੇਅਰੀ ਛੱਡਤੀ ਉਹਨੇ ਹਰਿਆਣੇ ਚੋਂ।
ਵਾਕਿਆ ਹੀ ਮੈਂ ਬਹੁਤ ਚੰਗੀ।
ਆ ਮੈਂ ਤੇ ਆ ਜਿਹੜੀ ਆ ਪਰਚੀਆਂ ਖੁਦ ਮੈਂ ਦਿਖਾ ਦੂੰਗਾ, ਆਪਾਂ ਜ਼ਿੰਦਗੀ 'ਚ ਝੂਠ ਵਾਲਾ ਕੰਮ ਨਹੀਂ ਕੀਤਾ।
ਨਹੀਂ ਨਹੀਂ, ਠੀਕ ਆ, ਧੰਨਵਾਦ, ਧੰਨ।
1,32,000 ਦੀ ਮੈਂ ਲਿਆਂਦੀ ਉਹਨੇ।
ਹੁਣ ਆਪਾਂ 85 ਦੀ ਦੇ ਦਈਏ।
85 ਦੀ, ਬੱਚਾ ਗਰੰਟਡ ਸੂਈ ਹੋ ਗਿਆ। ਮੈਂ ਤੇ ਇਹ ਇਕੱਠੀਆਂ ਆਈਆਂ ਵਾਂ।
ਇਹ ਮੈਂ ਫਿਰ ਕਿਵੇਂ ਆ, ਕੀ ਹਿਸਾਬ ਕਿਤਾਬ ਇਹਦਾ? ਇਹ ਵੀ ਚੰਗੇ ਦੁੱਧ ਵਾਲੀ ਲੱਗਦੀ ਮੈਨੂੰ।
ਇਹ ਬਈ ਉਹ ਬੱਚਾ ਜੀ, ਉਹ ਬੱਚਾ 10 ਕਿਲੋ ਦੁੱਧ ਨੈਟ ਤੇ ਆ ਰਿਹਾ ਬਈ।
ਇਹਦੇ ਥੱਲੇ।
ਹਾਂ, ਇਹ ਵੀ 14-15 ਕਿਲੋ ਵਾਲੀ, ਜਦੋਂ ਬੰਦੇ ਨੇ ਡੇਅਰੀ ਛੱਡਣੀ ਹੋਵੇ ਬਈ ਸਾਂਭ ਘੱਟ ਕਰਦਾ।
ਹਾਂ, ਜਦੋਂ ਕੰਮ ਹੀ ਫੇਲ ਹੋ ਗਿਆ, ਬੰਦਾ ਮਾੜਾ ਮਿਲ ਗਿਆ ਹਨਾ।
ਹਾਂ ਹਾਂ ਹਾਂ, ਤੇ ਥੋੜਾ ਜਿਹਾ ਉਹਦਾ ਕਰਕੇ ਸਾਂਭ ਘੱਟ ਕਰਦਾ।
ਠੀਕ ਆ,
10 ਕਿਲੋ ਨੈਟ ਦੁੱਧ ਤਿਆਰ ਆ, ਬਹੁਤ ਜ਼ਿਆਦਾ ਚੰਗੀ ਮੈਂ ਚਵਾਈ ਜੀ ਬਹੁਤ ਚੰਗੀ ਆ ਬੱਚਾ ਇਹਦਾ ਬਈ।
ਠੀਕ ਆ। ਤੇ ਆਪਾਂ ਝੋਟੀ ਤੋਰ ਕੇ ਨਹੀਂ ਵਿਖਾਈ ਹਨਾ?
ਤੋਰੀ ਤੋਰੀ ਸੋਹਣਾ ਹੀ ਓਕੇ ਜੀ ਆ।
ਬਸ ਠੀਕ ਆ। ਆ ਤੋਰ ਦੇ ਫਿਰ। ਉਹ ਆਂਦਾ ਤੋਰੀ ਤਰਾਈ ਆਈ ਆ ਪਿੱਛੋਂ, ਕਹਿੰਦਾ ਕੋਈ ਚੱਕਰ ਹੀ ਨਹੀਂ, ਸੋਨਾ ਹੀ ਆ ਸਾਰੀ। ਹੈ ਵੀ ਸੋਨਾ ਹੀ ਆ ਸੱਜਣੋ। 85,000 ਚ ਮਿਲਣੀ ਆ, ਸ਼ੁਰੂ ਚ ਨਾ ਲਾ ਦਈਏ ਭੱਜ ਕੇ।
ਇਹ ਵੀ ਬਈ 85 ਦੀ ਜੈਸ ਨੋ ਮਈ ਆਏ 1.30 ਦੀ, ਕੋਈ ਤਿਆਰ ਕਰ ਲੈ, 4 ਦਿਨ ਸਾਂਭ ਲਏ, 1.20 ਦੀ ਮੈਂ ਵੇਚ ਲਿਆ।
ਵਾਕਿਆ ਹੀ ਯਾਰ ਹਨਾ, ਢਾਂਚਾ ਢੁੰਚਾ ਬਹੁਤ ਤਗੜਾ ਮੈਂਹ ਦਾ।
ਅੱਜ ਦੀ ਤਰੀਕ ਵੀ 85 ਦੀ ਸੰਧੂ ਸਾਹਿਬ।
ਨਹੀਂ ਠੀਕ ਆ, ਕੋਈ ਸ਼ੱਕ ਨਹੀਂ। ਕੱਟਾ ਇਹਦੇ ਕੋਲੇ ਹਨਾ,
ਕੱਟਾ ਇਹਦੇ ਮਗਰ, ਥਣ ਦਿਖਾ ਬਈ ਇਹਦੇ, ਜਮਾ ਥਣਾਂ ਦੀ ਬਿਲਕੁਲ
ਬੜੀ ਚਵਾਈ ਪੋਲੀ ਹੋਊਗੀ
ਬਹੁਤ ਜ਼ਿਆਦਾ ਬਈ ਚੰਗੀ।
ਹਨਾ।
ਕਿੱਡੀ ਵੱਡੀ ਮੈਂ ਆਪਾਂ ਨੂੰ ਬਈ ਮਿਲੀਆਂ ਦਾ ਆਪਾਂ ਅੱਗੇ ਵੇਚਤਾ ਮਾਲ ਇਹਦੇ ਨਾਲ ਜਿਹੜਾ ਚਾਰ ਮੱਝਾਂ ਵੇਚਤੀਆਂ ਵਾ, ਇਹੋ ਦੋ ਹੀ।
ਠੀਕ ਠੀਕ ਆ।
ਹਾਂ,
ਵੇਖੋ ਸੱਜਣੋ, ਥਣਾਂ ਦਾ ਆਪਸੀ ਗੈਪ ਦੂਰੀ ਕਰੋ ਚੈੱਕ ਕਰਮ ਵਾਲੀ ਦੀ, ਕਿਆ ਕਹਿਣੀ ਆ। ਤੇ 85,000 ਹੀ ਇਹਦਾ ਹਨਾ।
ਮੁਫਤ ਆ, ਜੇ ਮੁਫਤ ਮਿਲਿਆ ਤਾਂ ਮੁਫਤ ਵਾਲਾ ਬਈ ਕੰਮ ਆ।
ਵਾਕਿਆ ਯਾਰ ਕੋਈ ਸ਼ੱਕ।
ਉਦੋਂ ਆਪਾਂ 50-50 ਹਜ਼ਾਰ ਦੀਆਂ ਮਈਆਂ ਦੇਤੀਆਂ ਸੀ, ਆਪਾਂ ਮਾਰਜਨ ਰੱਖੇ ਸੰਧੂ ਸਾਹਿਬ ਛੋਟੇ ਛੋਟੇ ਪਚ ਜਾਂਦੇ ਆ, ਵੱਡੇ ਮਾਰਜਨ ਪਚਦੇ ਨਹੀਂ ਆ।
ਠੀਕ ਆ, ਵਾਕਿਆ ਸਹੀ ਗੱਲ ਆ। ਤੇ
ਐ ਮੈਂ ਜਿਹੜੀ ਆਪਾਂ 1.10 ਦੀ ਵੇਚ ਸਕਦੇ ਹਾਂ, ਸੱਚਾਈ ਵਾਲੀ ਗੱਲ ਆ, ਪਰ ਨਹੀਂ, ਜੋ ਜਾਇਜ਼ ਆ ਜਾਇਜ਼ ਹੀ ਲੈਣਾ। ਆਹ ਕੱਟੀ ਤੈਨੂੰ ਦਿਖਾ ਦੇ ਬਈ, ਆਹ ਦੇਖ ਆ ਲੈ, ਉਹੋ ਜੀ ਥੋੜਾ ਚੀਜ਼ ਆ ਯਾਰ ਇਹ।
ਆ ਵੀ ਕੱਟੀ ਦਾ ਕੋਈ ਓੜਾ ਬੰਨਾ ਨਹੀਂ।
ਪਹਾੜੇ ਦੇ ਚੋਈ ਆ ਸੁਆ। ਅੱਜ ਦੀ ਤਰੀਕ ਦੱਸ ਦੇ, ਮੇਰੇ ਕੋਲ ਕੈਮਰੇ ਚੈੱਕ ਕਰਦਾ, ਮੈਂ ਬਾਲਟੀ ਡੱਕ ਕੇ ਦੁੱਧ ਦੀ ਚੋਈ ਆ, ਦਿਖਾ ਦੂੰ ਮੈਂ।
ਨਹੀਂ ਨਹੀਂ, ਓਕੇ ਰਿਪੋਰਟ ਆ ਕਰਮਾਂ ਵਾਲੀ।
ਹਾਂ, ਇਦਾਂ ਇਹਨੇ ਦੁੱਧ ਲਾ ਦੇਣਾ ਬਾਈ, ਇੰਨੀ ਠੰਡੀ ਆ ਬਾਈ।
ਇਹੋ ਜਿਹੇ ਪਸ਼ੂ ਦਾ ਕੀ ਡਰ ਆ ਯਾਰ।
ਉਹ ਟੀਕਾ ਲਾ ਕੇ ਚੋਂਦੇ ਸੀ ਇਹਨੂੰ,
ਅੱਛਾ,
ਪਰ ਮਈਆਂ ਸਾਰੀਆਂ ਪਹਾੜੇ 'ਚ ਹੋ ਗਈਆਂ। ਆਹ ਵਾ ਬਸ ਬਾਈ, ਇਹ ਆਹ ਦੇ।
ਬਾ ਕੋਈ ਨਹੀਂ, ਇਹਦੇ ਤੇ ਫੈਵੀਕਵਿਕ ਲਾ ਦੂੰ,
ਨਹੀਂ, ਆਪਾਂ ਨੇ ਫੈਵੀਕਵਿਕ ਲਾਉਂਦੇ,
ਅਗਲਾ ਲਾ ਦੂ।
ਸਾਨੂੰ ਲੱਗ ਕੇ ਮਿਲ ਗਈ, ਆਪਾਂ ਨਹੀਂ ਲਾਉਂਦੇ।
ਨਹੀਂ ਠੀਕ ਹੈ। ਲਓ ਵੀ ਸੱਜਣੋ, ਕਰ ਲਓ ਚੈੱਕ ਆ ਮੈਂ ਵੀ ਓਮਕਾਰ ਘੋਗੇ ਵਾਲੇ ਕੋਲੇ ਕੀ ਕਹਿਣੇ ਆ।
ਇੱਕ ਝੋਟੀ ਸੰਧੂ ਸਾਹਿਬ ਅੰਦਰੋਂ ਲਿਆ ਕੇ ਮੈਂ ਕੱਢਦਾ ਬਾਹਰ, ਇੱਥੇ ਲਿਆ ਕੇ
ਵੇਖੋ ਸਰੀਰ ਤੇ ਇਹਦੇ ਤੁਹਾਨੂੰ ਕੈਮਰੇ 'ਚ ਨਾੜਾਂ ਨਜ਼ਰ ਆਉਂਦੀਆਂ ਹੋਣਗੀਆਂ ਸੱਜਣੋ। ਵੇਖੋ ਕਿਵੇਂ ਇਹਨੇ ਦੁੱਧ ਕਰਮਾਂ ਵਾਲੀ ਨੇ ਕੱਢਣਾ ਹੀ ਕੱਢਣਾ। ਕੋਈ ਮੈਂ ਤੁਹਾਨੂੰ ਐ ਪੁੱਛ ਕੇ ਨਹੀਂ ਦੱਸਿਆ ਵੀ ਕਿੰਨੇ ਦੁੱਧ ਤੇ ਜਾ ਵੜੂਗੀ।
15 ਕਿਲੋ ਤੇ ਜਾ
ਇਹ ਤੁਹਾਡੀ ਸੇਵਾ ਨੇ ਇਹਨੂੰ ਲੈ ਕੇ ਜਾਣਾ ਦੁੱਧ ਤੇ। ਤੇ ਆਹ ਝੋਟੀਆਂ ਦਾ ਵੀ ਕੋਈ ਓੜਾ ਬੰਨਾ ਨਹੀਂ। ਤੇ ਆਹ ਵੀ ਪਹਿਲਣ ਝੋਟੀ, ਕਿਆ ਬਾਤਾਂ ਜਿਹਨੂੰ ਕਹਿ ਦਈਏ ਨਾ ਉਹ ਚੀਜ਼ਾਂ।
ਬਈ। ਪਲੂਣ 9-10 ਕਿਲੋ ਦੁੱਧ ਤਿਆਰ ਹੈ। ਰੇਟ ਜਮਾ ਇੰਨਾ ਕੁ 75 ਦਾ।
75,000
ਹਾਂ, ਲਾਸਟ ਤੇ ਤੈਨੂੰ ਦਿਖਾ ਦਈਏ। ਮੈਂ ਕਿਹਾ
ਲਾਸਟ ਤੇ ਤੋਹਫਾ ਪਿਆਰ ਕਰਨ ਵਾਲਿਆਂ ਨੂੰ।
ਤੋਹਫਾ ਮੁਫਤ ਦਾ ਮੁਫਤ ਦਾ ਰੇਟ ਤੇ ਗਾਵਾਂ ਵਾਂਗੂ ਠੰਡੀ ਬਈ।
ਪਹਿਲਣ ਕੱਟੀ
ਆ ਲੈ,
ਤੇ ਬੱਚਾ ਹੈਗਾ ਹੀ ਕੱਟਾ ਮਗਰ, 75,000 ਦੀ।
ਬੱਚਾ ਕੱਟਾ ਬਈ ਮਗਰ। ਹਾਂ, 75।
ਦੁੱਧ ਕਿੰਨਾ?
ਦੁੱਧ 9-10 ਕਿਲੋ ਜਮਾ
9-10 ਕਿਲੋ ਇਹ ਸੱਜਣੋ ਦੁੱਧ 75,000। ਇਹ ਵੀ ਮੈਨੂੰ ਲੱਗਦਾ ਡੇਅਰੀ ਚੋਂ ਹੀ ਲਿਆਇਆ
ਹਾਂ ਬਸ ਬਈ।
ਹਨਾ। ਕਿਆ ਬਾਤ,
ਆ ਬੱਚਾ ਆ ਬੱਚਾ
ਕਿਆ ਬਾਤ ਆ ਯਾਰ। ਕਰ ਲਿਓ ਇਹ ਸੱਜਣੋ ਖਰੀਦਦਾਰੀ। ਵੇਖਿਓ ਉਹ ਬੈਠਾ ਕੱਟਾ ਇਹਦਾ।
ਆ ਬੱਚਾ ਜੀ
ਓਏ ਡੇਅਰੀ ਵਾਲੇ ਦੁੱਧ ਨਹੀਂ ਛੱਡਦੇ ਓਂਕਾਰ, ਹੋਰ ਗੱਲਾਂ ਦੀਆਂ ਵਿਚਾਰਿਆਂ ਨੂੰ।
ਬਸ। ਹੋਰ ਪਸ਼ੂ ਬਾਅਦ ਚ ਦਿਖਾ ਲਾਂਗੇ, ਬਹੁਤ ਆ ਇੰਨੇ ਪਸ਼ੂ ਸਾਹਮਣੇ ਬਹੁਤ ਔਖਾ ਇੰਨਾ ਮਾਲ।
ਠੀਕ ਹੈ, ਵਾਕਈ ਕੋਈ ਸ਼ੱਕ ਨਹੀਂ।
ਉਦੋਂ ਤਾਂ ਤੁਹਾਨੂੰ ਸਾਹਿਬ 10 ਕਰ ਲਈਆਂ ਸੀ ਅਸੀਂ।
ਠੀਕ ਆ। ਆ ਯਾਰ ਝੋਟੀ ਦਾ ਰੇਟ
ਆ ਲੈ ਬਾਈ, ਆ ਲੈ, ਬਹੁਤ ਜ਼ਿਆਦਾ ਠੰਡੀ ਆ।
ਜਿੱਥੇ ਮਰਜ਼ੀ ਚੋਲੋ, ਕੋਈ ਐ ਨਹੀਂ ਚੱਕਰ ਪਊਗਾ।
ਹਾਂ, ਦਿਖਾ ਲੈ ਬਾਈ।
ਕਿਆ ਬਾਤ ਆ। ਲਓ ਵੀ ਸੱਜਣੋ, 75,000 ਚ ਯਾਰ ਪਹਿਲਣ ਕੱਟੀ, ਬੜੀ ਸਨੱਪ ਸੋਹਣਾ, ਸਰੀਰ ਸੋਹਣਾ, ਦੁੱਧ ਵੀ ਚੰਗਾ।
ਯਾਦ ਕਰਨਗੇ ਉਂਕਾਰ ਸਿੰਘ।
ਵਾਕਿਆ ਹੀ ਕੋਈ ਸ਼ੱਕ,
ਪਿਓਰ ਮਲਵੈਣ, ਜੇ ਕੋਈ ਦੇਸੀ ਮਹੀਂ ਮੇਰੀ ਇਹਨਾਂ ਚੋਂ ਸਾਬਤ ਕਰਦੇ, ਮੈਂ ਦੇਣਦਾਰ ਹਾਂ ਸਾਰੀਆਂ ਚੋਂ, ਸਾਰੀਆਂ ਮਲਵੈਣਾ ਬਾਈ।
ਪੂਰੀ ਪਿਓਰ ਮਲਵੈਣਾ। ਕਿਆ ਬਾਤ ਆ।
ਤੇ ਮੁੱਲ ਦੇਸੀਆਂ ਵਾਲੇ ਬਾਈ, ਇਹ ਤੋਂ ਵੱਧ ਲੋਕ ਖੋਲਿਆਂ ਦੇ ਮੰਗਦੇ ਆ।
ਵਾਹ, ਮੰਗਦੇ ਆ, ਕੋਈ ਸ਼ੱਕ ਨਹੀਂ ਭਰਾਵਾ। ਲਓ ਵੀ ਸੱਜਣੋ, ਇਹ ਪਸ਼ੂ ਅੱਜ ਉਂਕਾਰ ਸਿੰਘ ਘੋਗੇ ਵਾਲੇ ਕੋਲੇ ਜਿਹੜੇ ਫੋਰ ਸੇਲ ਵਿਕਾਊ ਆ। ਧੰਨਵਾਦ ਆ ਤੁਹਾਡਾ, ਤੁਸੀਂ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਮਿਲਦੇ ਆ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।